ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੀਣੀ ਮੱਝ ਆ ਸੂਣ ਵਾਲੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਮੇਰਾ ਵਿੱਕੀ ਖਾਨ ਆ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ।
ਆਪਣਾ ਏਰੀਆ ਇੱਧਰ ਪੈ ਜਾਂਦਾ, ਭਦੌੜ ਦੇ ਨਾਲ ਪੈ ਜਾਂਦਾ ਮੋਗਾ।
ਮੇਨ ਰੋਡ ਤੇ।
ਹਾਂ, ਮੇਨ ਰੋਡ ਜਿਹੜਾ ਵੱਡਾ ਹਾਈਵੇ ਜਾਂਦਾ ਮੋਗਾ ਬਰਨਾਲਾ ਰੋਡ, ਉਹਦੇ ਉੱਪਰ ਪਿੰਡ ਪੈਂਦਾ ਰਾਮਗੜ੍ਹ।
ਹਾਂਜੀ, ਠੀਕ ਹੈ ਜੀ।
ਤੇ ਇੱਕ ਅੱਜ ਵੀਡੀਓ ਬਣਾਉਣ ਦਾ ਮਕਸਦ, ਚਲੋ ਆਪਣੇ ਕੋਲ ਇੱਕ ਮੱਝ ਸੀਗੀ, ਮੀਣੀ ਮੱਝ।
ਹਾਂਜੀ
ਇੱਕ ਕੱਲ ਜਿਹੜੀ ਆਪਾਂ ਵੀਡੀਓ ਬਣਾਈ ਸੀਗੀ ਤੋਕੜ ਗੱਭਣ ਮੱਝ ਦੀ ਤੇ ਇੱਕ ਝੋਟੀ ਦੀ, ਉਹ ਸੇਲ ਹੋ ਗਈਆਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਹਦੇ ਲਈ ਭਰਾ ਰਾਤ ਦੇ ਕਾਲ ਬਹੁਤ ਆਈਆਂ, ਵਿੱਚ ਤਾਂ ਫੋਨ ਚੱਕੇ ਨਹੀਂ ਗਏ, ਇੰਨੇ ਜ਼ਿਆਦੇ ਆਇਆ ਵੀ ਉਹ ਸੇਲ ਹੋ ਗਈਆਂ।
ਠੀਕ ਹੈ ਜੀ।
ਉਹਦੇ ਲਈ ਭਰਾ ਜਾਣੀ ਕੋਈ ਮੇਰਾ ਵੀਰ ਉਹਦੇ ਲਈ ਫੋਨ ਨਾ ਲਾਵੇ।
ਸੇਲ ਹੋ ਗਈ। ਠੀਕ ਹੈ ਜੀ।
ਇਹ ਮੱਝ ਸੂਣ ਵਾਲੀ ਹੈਗੀ ਮੀਣੀ।
ਠੀਕ ਹੈ ਜੀ।
ਹਾਂ, ਇਹਦੀ ਅੱਜ
ਤੇ ਕੀ ਗੱਲਬਾਤ ਆ ਬਾਈ ਸੂਆ ਸਾਹ ਦਾ?
ਇਹਨੇ ਚੌਥੇ ਸੂਏ ਸੂਣਾਗਾ, ਤੀਜੇ ਸੂਏ ਨੇ ਚੌਦਾਂ ਪਲੱਸ ਦੁੱਧ ਕੱਢਿਆ।
ਹਾਂਜੀ, ਠੀਕ ਆ।
ਹਾਂ ਹਜੇ, ਹਾਂ ਇਹਦੇ ਤਕਰੀਬਨ ਹਜੇ ਛੇ ਤੋਂ ਸੱਤ ਦਿਨ ਰਹਿੰਦੇ ਆ, ਪੈਂਡਿੰਗ ਪਏ ਹੈਗੇ।
ਚੌਦਾਂ ਪਲੱਸ ਦੁੱਧ ਕੱਢਾ ਪਿਛਲੇ ਸੂਏ। ਠੀਕ ਆ। ਠੀਕ ਆ।
ਤੇ ਨੇੜਿਓਂ ਥਣ ਤੁਹਾਨੂੰ ਦਿਖਾ ਦਿਓ, ਯਾਨੀ ਬੋਡੀ ਸਟਰਕਚਰ ਬਹੁਤ ਚੰਗਾ, ਚੁਆਈ ਚੂਈ ਨਿਕਲੂਗੀ ਇੱਕ ਨੰਬਰ।
ਲੋ ਜੀ। ਠੀਕ ਹੈ ਜੀ।
ਥਣਾ ਥੁਣਾ ਦੀ ਭਰਪੂਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ। ਲੋ ਜੀ।
ਹਾਂ, ਹਜੇ ਬਾਕੀ ਢਿੱਲਾਂ ਢੁੱਲਾਂ ਪਈਆਂ ਗਈਆਂ, ਤਿਆਰ ਸੋਹਣੀ ਹੁੰਦੀ ਹੈ।
ਠੀਕ ਆ। ਲੋ ਜੀ, ਚੈੱਕ ਕਰ ਸਕਦੇ ਥਾਂ ਲੇਵਾ।
ਹਾਂ, ਜੇ ਕਿਸੇ ਨੇ ਘਰ ਵਾਸਤੇ ਜਾਣੀ ਹੈ ਜਾਣੀ।
ਠੀਕ ਹੈ ਜੀ। ਬਾਈ ਗਾਵਾਂ ਵਾਂਗੂ ਲੇਵਾ ਹਨਾ ਗਾ।
ਹਾਂ ਹਾਂ, ਲੇਵਾ ਤਾਂ ਹਜੇ ਕੱਢਣਾ ਵੀਰੇ, ਜਿਵੇਂ ਜਿਵੇਂ ਤਿਆਰ ਹੋਊਗੀ।
ਠੀਕ ਆ।
ਤਕਰੀਬਨ ਹਜੇ ਇਹਨੇ ਇੱਕ ਹਫ਼ਤਾ ਲਈ ਜਾਣਾਗਾ।
ਆ ਢਿੱਲਾ ਢੁੱਲਾ ਦੇ।
ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ ਗਈਆਂ, ਬਾਕੀ ਸੰਭੀ ਸੁੰਭੀ ਵੀ ਆ।
ਠੀਕ ਹੈ ਜੀ। ਲੋ ਜੀ, ਲੇਵਾ
ਤੇ ਚੋਣ ਚਵਾ ਦੀ ਜਾਣੀ ਪੋਲੀ ਧਾਰ ਰਹੂਗੀ ਜੇ ਕਿਸੇ ਨੇ ਘਰ ਵਾਸਤੇ ਰੱਖਣੀ ਹੈ ਤਾਂ।
ਵਿੱਕੀ ਬਾਈ ਯਾਰ ਜਾਇਜ਼ ਆ ਰੇਟ ਦਾ ਖਿੱਚ ਕੇ ਜੇ ਬਸ ਦੇਣ ਲੈਣ ਵਾਲਾ ਦੱਸ ਦੇ।
ਇਹਦਾ ਵੀਰੇ ਆਪਾਂ ਮੁੱਲ ਨਹੀਂ ਕਰਨਾ, ਕੋਈ ਇੱਕ ਸੱਠ ਨਹੀਂ ਕਰਨਾ, ਡੂਢ ਨਹੀਂ ਕਰਨਾ, ਆਪਾਂ ਬਸ ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਲੈਣਾ ਹੈਗਾ।
ਹਾਂਜੀ ਹਾਂਜੀ, ਠੀਕ ਆ।
ਇਹ ਜਾਣੀ ਰੇਟ ਆਪਣਾ ਫਿਕਸ ਹੀ ਹੁੰਦਾ ਗਾ, ਇਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਜਾਂ ਜੇ ਕਿਵੇਂ ਕੋਈ ਦੂਰੋਂ ਚੱਲ ਕੇ ਆਉਂਦਾ, ਉਹੋ ਜਿਹਾ ਖਰਚਾ ਬਰਚਾ ਛੱਡਣ ਜੋਗਾ ਬਸ ਓਨਾ ਕੀ ਹੋਊਗਾ।
ਹਾਂਜੀ,
ਮੇਰਾ ਵੀਰ ਕੋਈ ਘੱਟ ਵਾਲਾ ਫੋਨ ਨਾ ਲਾਵੇ, ਕਿਉਂਕਿ ਇਹ ਜਿਹੀ ਇੰਨੀਆਂ ਡੂਢ ਡੂਢ ਇੱਕ ਸੱਠ ਸੱਠ ਮੰਗੀਆਂ ਦੇ ਆਪਾਂ ਰੋਜ਼ ਦੇਖਦੇ ਵੀ, ਜਾਣੀ ਉਸ ਹਿਸਾਬ ਨਾਲ ਰੇਟ ਬਸ ਜਮਾ ਬਸ ਫਿਕਸ ਜਿਹਾ ਹੀ ਰੱਖਿਆ ਵਾ, ਜਿੰਨੇ ਕ ਪੈਸੇ ਆਪਾਂ ਲੈਣੇ ਆ।
ਠੀਕ ਆ। ਸਹੀ ਸਹੀ ਕਿੰਨੇ ਕੁ ਦਿਨ ਰਹਿੰਦੇ ਇਹਦੇ?
ਇਹਦੇ ਤਕਰੀਬਨ ਹਜੇ ਪੰਜ ਛੇ ਦਿਨ ਰਹਿੰਦੇ ਹੈਗੇ, ਇੱਕ ਹਫ਼ਤਾ ਮੰਨ ਕੇ ਚਲੋ ਵੀ ਲੈ ਜਾਊਗੀ।
ਪੰਜ ਛੇ ਦਿਨ ਰਹਿੰਦੇ। ਠੀਕ ਆ, ਹਲੇ ਇੱਕ ਹਫ਼ਤਾ ਲੈ ਜੂ।
ਹਾਂ ਹਾਂ, ਤੋਰ ਦਿੰਦੇ ਆ।
ਠੀਕ ਆ ਜੀ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ, ਲੇਵਾ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ ਨੂੰ। ਠੀਕ ਹੈ ਜੀ, ਲਾਉਣ ਲੱਗ ਗਈ।
ਚੁਬਾਈ ਚੁਬਈ ਵੀ ਬਹੁਤ ਸੋਹਣੀ ਨਿਕਲੂਗੀ, ਕਿਉਂ ਆਪਾਂ ਕੱਲ ਪਾਸ ਕਰਕੇ ਲੈ ਕੇ ਆਏ ਆ, ਕੱਲ ਹੀ ਆਈ ਆ ਆਪਣੇ ਕੋਲੇ।
ਠੀਕ ਆ। ਠੀਕ ਆ, ਠੀਕ ਠੀਕ ਆ। ਲੋ ਭਰਾ ਬਾਈ ਦਾ ਵਪਾਰ ਦਾ ਕੰਮ ਆ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ, ਕੱਦ ਬੈੱਡ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਖੁਦ, ਠੀਕ ਹੈ ਨਾ। ਮੀਣੀ ਮੱਝ ਆ, ਜੇ ਕਿਸੇ ਨੇ ਲੈਣੀ ਆ, ਬਾਈ ਨੇ ਰੇਟ ਜਮਾ ਜਾਇਜ਼ ਦੱਸਿਆ, ਠੀਕ ਹੈ ਨਾ। ਮੰਗਣ ਨੂੰ ਜਿੰਨੇ ਮਰਜ਼ੀ ਮੰਗੀ ਚੱਲੇ। ਬਾਈ ਕਹਿੰਦਾ ਇੱਕ ਲੱਖ ਪੱਚੀ ਹਜ਼ਾਰ ਦੀ ਬਾਈ।
ਹਾਂਜੀ ਵੀਰੇ।
ਠੀਕ ਆ, ਇੱਕ ਲੱਖ ਪੱਚੀ ਹਜ਼ਾਰ, ਮਾਣ ਤਾਣ ਹੋ ਜੂ।
ਹਾਂਜੀ ਹਾਂ ਵੀਰੇ, ਉਹ ਮੌਕੇ ਤੇ ਚਲੋ ਹੋ ਜਾਊਗਾ।
ਠੀਕ ਆ, ਬੰਨ ਦੋ ਭਰਾ, ਬੰਨ ਦੋ।
ਤੇ ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ,
ਬਾਕੀ ਠੰਡੀ ਸੀਲ ਹੈਗੀ।
ਪੂਰੀ ਠੰਡੀ ਸੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਹਾਂਜੀ ਹਾਂ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.